ਕਿ Punjab ਦੇ ਵਿੱਚ ਸੇਬਾਂ ਦੀ ਖੇਤੀ ਨਹੀਂ ਕੀਤੀ ਜਾ ਸਕਦੀ। ਜਿਹੜੇ ਕਹਿੰਦੇ ਆ ਦੋਸਤੋ, ਆਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਦੀ ਕੀਤੀ ਜਾਵੇ। Punjab ਦੇ ਕਿਸਾਨਾਂ ਤੱਕ ਵੀ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਆਪਾਂ ਸ਼ਿਮਲੇ ਦੇ ਵਿੱਚ ਨਹੀਂ ਖੜੇ, ਆਪਾਂ ਕੋਈ ਜੰਮੂ ਕਸ਼ਮੀਰ ਦੇ ਵਿੱਚ ਨਹੀਂ ਖੜੇ, ਆਪਾਂ Punjab ਦੇ ਵਿੱਚ ਖੜੇ ਹਾਂ ਤੇ ਇੱਕ Punjab ਦੇ ਇੱਕ ਨਾਰਮਲ ਘਰ ਦੇ ਵਿੱਚ ਖੜੇ ਹਾਂ, ਨਾਰਮਲ ਪਰਿਵਾਰ ਦੇ ਵਿੱਚ, ਜਿੱਥੇ ਸਬਜ਼ੀ ਵਾਲੀ ਕਿਆਰੀ ਦੇ ਵਿੱਚ ਕਿਸਾਨ ਨੇ, ਮਿਹਨਤੀ ਕਿਸਾਨ ਨੇ ਸੇਬਾਂ ਦਾ ਬੂਟਾ ਲਾ ਕੇ ਤੇ ਉਹਨੂੰ ਕਾਮਯਾਬ ਕਰਕੇ ਦਿਖਾਤਾ। ਖੇਤੀ Punjab ਦੇ ਵਿੱਚ ਹਰੇਕ ਹੋ ਸਕਦੀ ਹੈ, ਹਰ ਤਰ੍ਹਾਂ ਦਾ ਮੌਸਮ ਆ Punjab ਦੇ ਵਿੱਚ, ਸਿਰਫ ਲੋੜ ਹੈ ਤਾਂ ਸਹੀ ਢੰਗ ਦੀ, ਸਹੀ ਪਾਲਣ ਪੋਸ਼ਣ ਦੀ। ਤੁਸੀਂ ਦੇਖ ਰਹੇ ਹੋ ਸੇਬਾਂ ਦਾ ਬੂਟਾ, ਚੈੱਕ ਕਰੋ, ਇੱਕ ਟਾਹਣੀ ਦੇ ਉੱਤੇ 10-10 ਸੇਬ ਨੇਗੇ ਤੇ ਸੇਬ ਪੱਕਦੇ ਵੀ ਆ। ਆਏ ਸੀਜ਼ਨ ਦੇ ਵਿੱਚ ਆਪ ਵੀ ਖਾਂਦੇ ਆ, ਗੁਆਂਢੀਆਂ ਨੂੰ ਵੀ ਖਵਾਉਂਦੇ ਆ ਤੇ ਰਿਸ਼ਤੇਦਾਰ ਵੀ ਜ਼ਰੂਰ ਇੱਥੋਂ ਲੈ ਕੇ ਜਾਂਦੇ ਹੈਗੇ। ਤੇ ਦੋਸਤੋ, ਲਾਇਆ ਇਹਨਾਂ ਨੇ ਬਦਾਮਾਂ ਦਾ ਬੂਟਾ ਵੀ ਸੀਗਾ, ਪਰ ਹਨੇਰੀ ਜ਼ਿਆਦਾ ਆਉਣ ਕਾਰਨ ਉਹ ਬੂਟਾ ਟੁੱਟ ਗਿਆ, ਨਹੀਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਉਣੇ ਸੀ। ਜਿਹਨੇ ਜਿਹਨੇ ਪਹਿਲੀ ਵਾਰ ਆਪਣੇ ਸੇਬਾਂ ਦਾ ਬੂਟਾ Punjab ਦੇ ਵਿੱਚ ਦੇਖਿਆ ਗਾ ਤਾਂ ਇੰਨਾ ਇੰਨਾ ਹਰਿਆ ਭਰਿਆ ਦੇਖਿਆ ਗਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇਕਰ ਤੁਸੀਂ ਦੋਸਤੋ ਪਹਿਲੀ ਵਾਰੀ ਸੇਬਾਂ ਦਾ ਬੂਟਾ ਦੇਖ ਰਹੇ ਹੋ, ਉਹ ਵੀ Punjab ਦੇ ਵਿੱਚ। ਦੇਖੋ ਦੋਸਤੋ, ਨਿੱਕੇ ਨਿੱਕੇ ਸੇਬ ਹੁਣ ਹੋਣੇ ਸ਼ੁਰੂ ਹੋ ਗਏ ਤੇ ਇਸ ਤੋਂ ਬਾਅਦ ਇਹ ਲਾਲ ਹੋ ਜਾਣਗੇ, ਪੱਕਣੇ ਸ਼ੁਰੂ ਹੋ ਜਾਣਗੇ। ਐਨ ਜਮਾਂ ਖੰਡ ਤੋਂ ਵੀ ਜ਼ਿਆਦਾ ਮਿੱਠੇ ਸੇਬ ਨੇਗੇ। ਮਾਲਕ ਨਾਲ ਕਰੀ ਸੀਗੀ ਗੱਲਬਾਤ ਤੇ ਇੱਕ Punjab ਦੇ ਪਿੰਡ ਦੇ ਵਿੱਚ ਖੜੇ ਆ ਆਪਾਂ, ਕੋਈ ਬਾਹਰ ਨਹੀਂ ਹੈਗਾ ਵੀ ਯਾਰ Punjab ਦੇ ਵਿੱਚ ਵੀ ਸੇਬਾਂ ਦੀ ਖੇਤੀ ਹੋ ਸਕਦੀ ਹੈ, ਇਹ ਇੱਕ ਬਹੁਤ ਵੱਡਾ ਸਬੂਤ ਹੈ। ਦੋਸਤੋ, ਜੇਕਰ Punjab ਦੇ ਵਿੱਚ ਸੇਬਾਂ ਦੀ ਖੇਤੀ ਸ਼ੁਰੂ ਹੁੰਦੀ ਹੈ ਤਾਂ ਆਪਾਂ ਨੂੰ ਬਾਹਰੋਂ ਮਹਿੰਗੇ ਮਹਿੰਗੇ ਸੇਬ ਲੈ ਕੇ ਖਾਣ ਦੀ ਕੋਈ ਲੋੜ ਨਹੀਂ, ਨਾਲੇ ਬਿਲਕੁਲ ਤਾਜ਼ੇ ਸੇਬ ਮਿਲਣਗੇ ਤੇ Punjab ਦੇ ਵਿੱਚ ਹੀ ਆਪਾਂ ਨੂੰ ਸਸਤੇ ਰੇਟ ਤੇ ਸੇਬ ਮਿਲਣਗੇ ਤੇ ਨਾਲੇ ਆਪਣਾ ਝੋਨੇ ਦੇ ਫਸਲੀ ਚੱਕਰ ਤੋਂ ਆਪਣਾ ਖਹਿੜਾ ਛੁੱਟ ਜੂਗਾ। ਜੇਕਰ ਤੁਹਾਡੇ ਮਨ ਦੇ ਵਿੱਚ ਸਵਾਲ ਹੈ ਵੀ ਮਾਲਕ ਨੇ ਇਹ ਬਾਹਰਲੀ ਸਟੇਟ ਦੇ ਵਿੱਚੋਂ ਲਾਇਆ ਹੋਊਗਾ, ਤਾਂ ਬਿਲਕੁਲ ਨਹੀਂ, ਕਿਉਂਕਿ ਇਹ ਇੱਕ ਆਮ ਨਰਸਰੀ ਦੇ ਵਿੱਚੋਂ ਲਾ ਕੇ ਲਿਆ ਕੇ ਲਾਇਆ ਹੋਇਆ ਬੂਟਾ ਗਾ। ਤੇ ਇਹ ਦੋ ਬੂਟੇ ਲਿਆਂਦੇ ਸੀ, ਇੱਕ ਬਦਾਮਾਂ ਦਾ ਬੂਟਾ ਵੀ ਸੀਗਾ ਤੇ ਬਦਾਮ ਉਹ 'ਤੇ ਲੱਗਣੇ ਵੀ ਸ਼ੁਰੂ ਹੋ ਗਏ ਸੀ, ਪਰ ਬਦਕਿਸਮਤੀ ਇਹ ਆ ਕਿ ਹਨੇਰੀ ਦੇ ਕਾਰਨ ਉਹ ਬੂਟਾ ਟੁੱਟ ਗਿਆ ਦੋਸਤੋ ਤੇ ਰਹਿ ਗਿਆ ਇਕੱਲਾ ਸੇਬਾਂ ਦਾ। ਸੇਬ ਆਈ ਵਾਰੀ ਪੱਕਦੇ ਆ ਤੇ ਆਈ ਵਾਰੀ ਮਾਲਕ ਖਾਂਦੇ ਵੀ ਆ। ਕੋਈ ਬਾਹਲਾ ਮਹਿੰਗਾ ਬੂਟਾ ਨਹੀਂ ਹੈਗਾ, ਬਸ ਇਹ ਸਿਰਫ ਕੇਅਰ ਕਰਨ ਦੀ ਲੋੜ ਹੈ, ਸਿਰਫ ਸੰਭਾਲ ਕਰਨ ਦੀ ਲੋੜ ਹੈ, ਹਨਾ। ਤੁਸੀਂ ਚੈੱਕ ਕਰੋ ਯਾਰ ਸੇਬਾਂ ਦੇ ਗੁੱਛੇ, ਕਿੰਨੀ ਘੈਂਟ ਚੀਜ਼ ਬਣੀ ਹੋਈ ਹੈਗੀ। ਤੇ ਦੋਸਤੋ ਵੀ ਆਪਣੇ Punjab ਦੇ ਵਿੱਚ ਐਡੀ ਮਾੜੀ ਮਿੱਟੀ ਵੀ ਨਹੀਂ ਹੈਗੀ, ਐਡੀ ਧਰਤੀ ਮਾੜੀ ਨਹੀਂ ਹੈਗੀ, ਪਵਿੱਤਰ ਮਤਲਬ ਯਾਰ ਇੱਥੇ ਪਾਵਨ ਗੁਰੂ ਪਾਣੀ ਪਿਤਾ ਆਪਣੇ ਗੁਰੂਆਂ ਨੇ ਵੀ ਕਿਹਾ ਗਾ, ਹਨਾ, ਕਿ ਸੇਬ ਇੱਥੇ ਕਿਉਂ ਨਹੀਂ ਹੋ ਸਕਦੇ ਜਦੋਂ ਹਰ ਚੀਜ਼ ਇੱਥੋਂ ਦੀ ਧਰਤੀ ਦੇ ਵਿੱਚ ਹੋ ਸਕਦੀ ਹੈ। ਤਾਂ ਆਹ ਵੀਡੀਓ ਤੁਸੀਂ ਉਹਨਾਂ ਲਈ, ਉਹਨਾਂ ਲੋਕਾਂ ਲਈ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜੇ Punjab ਦੇ ਵਿੱਚ ਸੇਬਾਂ ਦੀ ਖੇਤੀ ਕਰਨ ਬਾਰੇ ਸੋਚ ਰਹੇ ਆ। ਉਮੀਦ ਹੈ ਵੀਡੀਓ ਪਸੰਦ ਆਈ ਹੋਵੇਗੀ। ਧੰਨ।